ਕੀ ਗਈ ਮੰਗੇ ਕਦੇ ਢੋਲਰੇ ਅੱਜ ਗੂੰਜਦੇ ਖਾਲੀ।
ਕੀ ਗਈ ਮੰਗੇ ਕਦੇ ਢੋਲਰ ਅੱਜ ਗੂੰਜਦੇ ਖਾਲੀ।
ਕੀ ਗਈ ਮੰਗੇ ਕਦੇ ਢੋਲਰੇ ਅੱਜ ਗੂੰਜਦੇ ਖਾਲੀ।
ਕੀ ਗਈ ਮੰਗੇ ਕਦੇ ਢੋਲਰ ਅੱਜ ਗੂੰਜਦੇ ਖਾਲੀ।
ਅੱਜ ਵਾਂਗ ਮੁਸਾਫਰ ਦੇ ਚੱਲ ਪਿਆ ਦੀਨ ਦੁਨੀ ਦਾ ਵਾਲੀ।
ਅੱਜ ਵਾਂਗ ਮੁਸਾਫਰ ਦੇ ਚੱਲ ਪਿਆ ਦੀਨ ਦੁਨੀ ਦਾ ਵਾਲੀ।
ਅੱਜ ਵਾਂਗ ਮੁਸਾਫਰ ਦੇ ਜੀ ਚੱਲ ਪਿਆ ਦੀਨ ਦੁਨੀ ਦਾ ਵਾਲੀ।
ਅੱਜ ਵਾਂਗ ਮੁਸਾਫਰ ਦੇ ਚੱਲ ਪਿਆ ਦੀਨ ਦੁਨੀ ਦਾ ਵਾਲੀ।
ਉਹ ਦੁੱਖ ਪੈ ਗਏ ਦਸ਼ਮੇਸ਼ ਦੇ ਜੋ ਪੱਲੇ, ਤੂੰ ਕਿਸੇ ਵੈਰੀ ਦੇ ਪੱਲੇ ਨਾ ਪਾਈ ਰੱਬਾ। ਇਹਨਾਂ ਵਾਂਗੂ ਨਾ ਕਿਸੇ ਦਾ ਘਰ ਉਜੜੇ, ਉਜੜ ਗਿਆਂ ਨੂੰ ਆਪ ਵਸਾਈ ਰੱਬਾ। ਉੱਠੇ ਦਿਲਾਂ ਦੇ ਵਿੱਚੋਂ ਵੈਰਾਗ ਡਾਢਾ, ਤਪਦਿਆਂ ਦਿਲਾਂ ਤੇ ਠੰਡ ਵਰਤਾਈ ਰੱਬਾ। ਉਹ ਜਿਹੜੀ ਗੁਰੂ ਪਰਿਵਾਰ ਤੇ ਪਈ।
ਜੋ ਬੰਦ।
ਸਮਾਂ ਹੋ ਗਿਆ, 31ਵਾਂ ਸਾਲ ਚੱਲ ਰਿਹਾ ਹੈ, ਪਰ ਹੁਣ ਕੁਛ ਮਾਫੀ ਚਾਹੀਦੀ, ਤਬਦੀਲੀ ਵੀ ਥੋੜ੍ਹੀ ਥੋੜ੍ਹੀ ਜਾ ਰਹੀ ਆ, ਨਹੀਂ ਤਾਂ ਸੰਗਤਾਂ ਇੰਨੀਆਂ ਵਰਾ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਦਿਲਬਾਗ ਸਿੰਘ ਹੋਰਾਂ ਨੇ ਸਰਾਂ ਤਾਈਂ, ਜਿਸ ਤਰ੍ਹਾਂ ਕਿਲ੍ਹਾ ਅਨੰਦਗੜ੍ਹ ਸਾਹਿਬ ਬਾਬਾ ਸਤਨਾਮ ਸਿੰਘ ਹੋਰਾਂ ਨੇ ਲੰਗਰ ਛਕੀਆਂ ਹੋਈਆਂ, ਇਸੇ ਤਰ੍ਹਾਂ ਇੱਥੇ ਵੀ ਲੰਗਰ, ਚਾਹ ਪਕੌੜੇ। ਸੋ ਨਿਹਾਲ। ਸਾਧ ਸੰਗਤ ਜੀ, ਜਦੋਂ ਕਿਲਿਆਂ ਵਿੱਚੋਂ ਆਏ ਸਿੰਘ ਜੈਕਾਰੇ ਛੱਡਦੇ ਤੇ ਉਦੋਂ ਦੁਸ਼ਮਣ ਨੂੰ ਏਦਾਂ ਲੱਗਦਾ ਸੀ ਕਿ ਥੋੜ੍ਹੇ ਜਿਹੇ ਸਿੰਘ ਆ, ਥੋੜ੍ਹੇ ਜਿਹੇ ਸਿੰਘ ਆ। ਤੇ ਜਦੋਂ ਜੈਕਾਰੇ ਛੱਡਦੇ ਸੀਗੇ ਨਾ ਜੀ, ਤੇ ਪਹਾੜੀਆਂ ਵੀ ਗੂੰਜ ਉੱਠਦੀਆਂ ਸੀ ਤੇ ਦਿਲ ਵੀ ਕੰਬ ਜਾਂਦਾ। ਐਡੀ ਜ਼ੋਰ ਦੀ ਜੈਕਾਰਾ ਛੱਡਣਾ, ਗੁਰੂ ਕਿਰਪਾ ਕਰੇ। ਭਾਈ ਖੜ ਬਾਬਾ ਕੁਲਵੰਤ ਸਿੰਘ ਹੋਰਾਂ ਦੀ ਤੇ ਨਾਲ ਸਤਿਕਾਰਯੋਗ ਬਾਬਾ ਕੁਲਵੰਤ ਸਿੰਘ ਹੋਰਾਂ ਦੀ ਤੇ ਬਾਬੇ ਦਿਲਬਾਗ ਸਿੰਘ ਹੋਰਾਂ ਦੀ ਸਿਹਤ ਵਾਸਤੇ ਅਰਦਾਸਾਂ ਬੇਨਤੀਆਂ ਕਰਨੀਆਂ ਨੇ। ਸਾਡੇ ਪ੍ਰੇਮੀ ਆਏ ਨੇ, ਇਹਨਾਂ ਨੇ ਪਰਵਾਹ ਨਹੀਂ ਕੀਤੀ। ਇਹਨਾਂ ਦਾ ਟਰੱਕ ਹੀ ਵੱਡਾ ਟਰਾਲਾ, ਕਿੰਨੇ ਜੈਕਾਰਾ ਛੱਡ ਕੇ ਬਾਬਾ ਕੁਲਵੰਤ ਸਿੰਘ ਵਾਸਤੇ ਅਸੀਸ ਦੇ ਦਿਓ, ਬਾਬਾ ਦਿਲਬਾਗ ਸਿੰਘ ਜੀ ਵਾਸਤੇ। ਬਾਬਾ ਜੀ, ਇੰਨੀ ਸੰਗਤ ਨੇ ਆਪ ਜੀ ਨੂੰ ਜੈਕਾਰੇ ਛੱਡ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੋ ਗਈ ਹੈ ਕਿ ਬਾਬਾ ਜੀ ਤੁਹਾਡਾ ਬਾਲ ਨਾ ਵਿੰਗਾ ਹੋਵੇ। ਇਹ ਨਗਰ ਕੀਰਤਨ ਇਸੇ ਤਰ੍ਹਾਂ ਚੱਲਦੇ ਰਹਿਣ, ਗੁਰੂ ਕਿਰਪਾ ਕਰੇ। ਕੋਈ ਸਮਾਂ ਸੀਗਾ ਬਾਹਰਲੀ ਸੜਕੇ ਚਲੇ ਜਾਂਦੇ ਸੀਗੇ ਤੇ ਆਲੇ ਦੁਆਲੇ ਸੋਚਦੇ ਸੀ ਵੀ ਇਹਨਾਂ ਨੂੰ ਕੀ ਹੋ ਗਿਆ। ਫਿਰ ਬਾਬਾ ਜੋਰਾ ਸਿੰਘ ਹੋਰਾਂ ਨੇ ਬੇਨਤੀ ਮੰਨੀ, ਫਿਰ ਕੇਸਗੜ੍ਹ ਸਾਹਿਬ ਤੋਂ ਥੱਲੇ ਥੱਲੇ ਅੰਦਰਲੇ ਪਾਸੇ ਨਗਰ ਕੀਰਤਨ ਲੈ ਕੇ ਗਏ। ਪਹਿਲਾਂ ਇਹ ਗੁਰੂ ਦੀ ਲੀਲਾ ਵਰਤ ਰਹੀ ਹੈ। ਸੋ ਮੈਂ ਹੁਣ ਬੇਨਤੀ ਕਰਦਾ ਕਿ ਆਪ ਜੀ ਬਿਪਤਾ ਦੀ ਘੜੀ ਜਿਹੜੀ ਹੈ, ਉਹ ਕਿਰਪਾ ਕਰੋ ਜੀ, ਸਾਰਿਆਂ ਤੇ ਹਾਜ਼ਰੀ ਭਰਨ ਔਰ ਉਸ ਸਮੇਂ ਨੂੰ ਅਨੁਭਵ ਕਰੋ। ਕੋਈ ਇਕੱਲੇ ਗੁਰੂ ਸਾਹਿਬ ਤਾਂ ਨਹੀਂ ਤੁਰੇ, ਸਿੰਘ ਵੀ ਤੁਰੇ। ਉਹ ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਦਾਦੀ ਮਾਂ ਨੇ ਜਗਾ ਲਿਆ, ਉਹ ਕਹਿੰਦੇ ਵੀ ਨਹੀਂ, ਸਾਡੇ ਤਾਂ ਅੱਖਾਂ 'ਚ ਨੀਂਦ ਰੜਕਦੀ ਹੈ। ਉਹ ਸਾਰਾ ਹੀ ਸੀਨ ਸਾਧ ਸੰਗਤ ਜੀ ਅਨੁਭਵ ਕਰੋ। ਗੁਰੂ ਕਿਰਪਾ ਕਰੇ, ਗੁਰੂ ਬਖਸ਼ਿਸ਼ ਕਰੇ ਜੀ। ਬੋਲੇ ਸੋ।
ਹੋਰ ਆ ਗਏ ਨਿਆਣੇ। ਉਹ ਨਿਆਣੇ ਮੋੜ ਲੰਘ ਗਏ। ਆ ਜਾਓ, ਹੁਣ ਚੱਲੀਏ ਤੇ ਪਤਾ ਲੱਗਦਾ।
ਕਿੱਦਾਂ ਹੈ?
ਭਾਈ ਜੀ ਨੇ ਖੁਸ਼ੀ ਵੱਟੇ ਗਮੀ ਲਈ ਹੋਣੀ। ਜਾ ਬਾਪੂ ਜੀ ਤੂੰ, ਜਾਓ ਬਾਪੂ ਜੀ, ਤੁਸੀਂ ਸ਼ਹੀਦ ਹੋਵੋ। ਇਹ ਗੱਲ ਬਾਪੂ ਨੂੰ ਕਿਸੇ ਨਹੀਂ ਕਹੀ ਹੋਣੀ। ਛੋਟੀ ਉਮਰ ਵਿੱਚ ਕਿਸੇ ਹੀ ਬਾਲ ਉੱਤੇ ਇੰਨੇ ਕਹਿਰਾਂ ਦੀ ਪੰਡ ਨਹੀਂ ਪਈ ਹੋਣੀ। ਉਹ ਨਹੀਂ ਰਾਜਿਆ ਗੁਰੂ ਦਸ਼ਮੇਸ਼ ਵਰਗੀ, ਇਹ ਬਿਪਤਾ ਕਿਸੇ ਦੇ ਉੱਤੇ ਬਈ ਪਈ ਹੋਣੀ। ਕੋਈ ਹੈ ਐਸਾ? 9 ਸਾਲ ਦੀ ਉਮਰ ਵਿੱਚ ਆਪਣੇ ਬਾਪੂ ਜੀ ਨੂੰ ਆਖਿਆ, ਬਾਪੂ ਜੀ ਤੁਸੀਂ ਜਾਓ। ਬਾਪੂ ਵੀ ਐਸਾ ਤੇ 9 ਸਾਲ ਦੇ ਪੁੱਤ।
ਅੱਜ ਜਿੰਨੇ ਤੁਸੀਂ ਆਏ ਹੋ, ਆਪਣੇ ਆਪ ਨਹੀਂ ਆਏ। ਇਹ ਕਲਗੀਧਰ ਪਾਤਸ਼ਾਹ ਦੀ, ਮਾਤਾ ਗੁਜਰੀ ਜੀ ਦੀ, ਮਾਤਾ ਨਾਨਕੀ ਜੀ ਦੀ ਬਖਸ਼ਿਸ਼ ਹੋਈ ਹੈ। ਸੋ ਗੁਰੂ ਕਿਰਪਾ ਕਰੇ। ਸਤਿਕਾਰਯੋਗ ਬਾਬਾ ਦਿਲਬਾਗ ਸਿੰਘ ਹੋਰੀ ਪਹੁੰਚੇ ਨੇ, ਯੂਪੀ ਗਏ ਹੋਏ ਸੀਗੇ। ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਸੀਂ ਕਿਰਪਾ ਕਰਨੀ ਹੈ ਜੀ ਸਾਰਿਆਂ। ਸਾਧ ਸੰਗਤ ਜੀ, 31ਵਾਂ 30 ਸਾਲ ਪੂਰੇ ਹੋ ਗਏ, ਇਹ 31ਵਾਂ ਸਾਲ ਹੈ ਇਹ ਨਗਰ ਕੀਰਤਨ। ਉਸੇ ਤਰ੍ਹਾਂ ਹੀ ਜਿੱਦਾਂ ਬਾਬਾ ਜੋਰਾ ਸਿੰਘ ਜੀ, ਬਾਬਾ ਲਾਭ ਸਿੰਘ ਹੋਰੀ ਇਹ ਨਗਰ ਕੀਰਤਨ।
ਅੰਤਮ ਫਤਿਹ ਬੁਲਾ ਚੱਲੀਏ। ਚਲੋ ਅੰਤਮ ਫਤਿਹ ਬੁਲਾ ਚੱਲੀਏ। ਚਲੋ ਸਿੰਘੋ ਅੰਤਮ ਫਤਿਹ ਬੁਲਾ ਚੱਲੀਏ। ਰਾਤ ਦੇ ਵੇਲੇ ਕਿਲ੍ਹਾ ਛੱਡਣ ਵੇਲੇ ਸਤਿਗੁਰੂ ਕਹਿੰਦੇ, ਸਿੰਘੋ, ਛੱਡ ਜਾਣੀ ਅਨੰਦਪੁਰ ਦੀ ਧਰਤੀ, ਮੁੜ ਕੇ ਇੱਥੇ ਆਉਣਾ ਨਾ।
ਛੱਡ ਜਾਣੀ ਅਨੰਦਪੁਰ ਦੀ ਧਰਤੀ, ਮੁੜ ਕੇ ਇੱਥੇ ਆਉਣਾ ਨਾ। ਪਰਮ ਪਿਤਾ ਦੇ ਭਾਗ ਅੰਗੀਠੇ ਨੂੰ ਮੁੜ ਸੀਸ ਝੁਕਾਉਣਾ ਨਾ। ਪਤਾ ਮੈਨੂੰ ਪੁੱਛਣਾ। ਇਹ ਪਰਮਾਤਮਾ ਦਾ ਕੋਈ ਸਕੇ ਪੁੱਛਣਾ, ਭੇਦ ਪਰਮਾਤਮਾ ਦਾ ਕੋਈ ਸਕੇ ਪੁੱਛਣਾ। ਪਾਲਿਆ ਰਸੂਲਪੁਰੀ, ਪਾਲਿਆ ਰਸੂਲਪੁਰੀ, ਬਿਪਤਾ ਨੇ ਜਾਲ ਵੇ, ਚੱਲਾਂਗੇ ਲਜਾਊ ਜਿੱਥੇ ਅਕਾਲ ਵੇ, ਪੁਰਖ ਅਕਾਲ ਵੇ, ਪੁਰਖ ਅਕਾਲ ਵੇ। ਮਾਂ ਮਾਤਾ ਗੁਜਰੀ ਸਾਹਿਬ ਕਹਿੰਦੀ, ਪੁੱਤ ਆਪਾਂ ਉੱਥੇ ਚੱਲਾਂਗੇ ਜਿੱਥੇ ਆਪਾਂ ਨੂੰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਲੈ ਜੂ। ਤੇ ਪੁੱਤਰਾਂ ਵਾਲਿਓ ਲੈ ਕਿੱਥੇ ਗਿਆ? ਜਿੱਥੇ ਉਹਨਾਂ ਚੜ੍ਹਦੀ ਕਲਾ ਦੇ ਨਾਲ ਦੇਸ਼ ਕੌਮ ਦੀ ਬਿਗੜੀ ਬਣਾਉਣ ਵਾਸਤੇ ਸ਼ਹੀਦੀਆਂ ਪਾਈਆਂ। ਮਾਂ ਆਨੰਦਗੜ੍ਹ ਕਿਲੇ ਚੋਂ ਤਿਆਰ ਕਰਕੇ, ਆਪਣੇ ਕਿਲੇ ਚੋਂ ਅੰਦਰੋਂ ਤਿਆਰ ਕਰਕੇ ਪੁੱਤਰ ਗੁਰੂ ਜੀ ਸਾਰਿਆਂ ਨੂੰ ਛੇਤੀ ਛੇਤੀ ਬੁਲਾਈ ਜਾਂਦੇ ਆ। ਜਦੋਂ ਮਾਂ ਦੋਨਾਂ ਨੂੰ ਲੈ ਕੇ ਨੇੜ ਗਈ, ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਨੇ ਦਾਦੀ ਦੀ ਉਂਗਲ ਨੂੰ ਛੱਡਿਆ, ਪਰ ਇਹ ਇਕੱਠ ਵਿੱਚ ਜਾ ਕੇ ਗੁਰੂ ਜੀ ਦੇ, ਬਾਪੂ ਜੀ ਦੇ, ਪਿਤਾ ਜੀ ਦੇ ਚਰਨਾਂ ਨੂੰ ਛੂਹਿਆ। ਗੁਰੂ ਜੀ ਦਾ ਧਿਆਨ ਛੋਟੇ ਵੱਲ ਗਿਆ। ਇੱਕਦਮ ਪੁੱਤਰਾਂ ਦੇ ਪਿਆਰ ਨੇ ਮਨ ਛੱਡ ਪਾਇਆ। ਪਿਆਰਿਓ, ਗੁਰੂ ਜੀ ਤਾਂ ਜਾਣਦੇ ਸੀ ਵੀ ਮੇਰੇ ਇਹਨਾਂ ਨਿੱਕੇ ਨਿੱਕੇ ਮਾਸੂਮ ਬੱਚਿਆਂ ਨੇ, ਆਓ ਮੇਰੀ ਬਿਰਧ ਮਾਂ ਨੇ ਸਰਸਾ ਨਦੀ ਦੇ ਕੰਢੇ ਤੇ ਜਾ ਕੇ ਮੈਥੋਂ ਵਿਛੜ। ਕਲਗੀਧਰ ਦਸ਼ਮੇਸ਼ ਜੀ ਜਾਣਦੇ ਸੀ। ਕਲਗੀਧਰ ਦਸ਼ਮੇਸ਼ ਜੀ ਸੀ ਪੈਣਾ ਕਿਲਿਆਂ ਚੋਂ ਇੱਕ ਦਿਨ ਬਾਹਰ ਹੋਣਾ, ਪੈਣਾ ਕਿਲਿਆਂ ਚੋਂ ਇੱਕ ਦਿਨ ਬਾਹਰ ਹੋਣਾ।
ਜਾਣਦੇ
ਕਲਗੀਧਰ ਦਸ਼ਮੇਸ਼ ਜੀ ਜਾਣਦੇ ਸੀ, ਸੁਪਨਾ ਜੀਤਾਂ ਦਾ ਕਦੇ ਸਾਕਾਰ ਹੋਣਾ, ਸੁਪਨਾ ਜੀਤਾਂ ਦਾ ਕਦੇ ਸਾਕਾਰ ਹੋਣਾ। ਛੋਣਾ ਲੇਟੇ ਜੋ ਮਾਲਕ ਤਕਦੀਰਾਂ ਦੇ, ਕਰਕੇ ਭਗਤ ਵਿਛਾਉਣਾ ਲੇਟੇ ਜੋ ਮਾਲਕ ਤਕਦੀਰਾਂ ਦੇ। ਚੱਲੀਏ ਪਿਆਰ ਬਣਾ ਚੱਲੀਏ, ਚੱਲੋ ਸੁਣੋ ਗੁਰੂ ਪਿਤਾ ਨੂੰ ਚੱਲੋ ਸੁਣੋ ਗੁਰੂ ਪਿਤਾ ਅੰਤਮ ਫਤਿਹ ਬੁਲਾ ਚੱਲੀਏ, ਚੱਲੋ ਸੁਣੋ ਗੁਰੂ ਪਿਤਾ ਅੰਤਮ ਫਤਿਹ ਬੁਲਾ ਚੱਲੀਏ। ਦੇ ਕੇ ਹੁਕਮ ਪਿਤਾ ਨੂੰ ਚੱਲਿਆ ਸੀ ਕੁਰਬਾਨੀ ਕਰਨ ਲਈ।
ਚੱਲਦੇ ਚਲੋ, ਚੱਲਦੇ ਚਲੋ ਗੁਰੂ ਪਿਆਰਿਓ, ਚੱਲਦੇ ਚਲੋ, ਚੱਲਦੇ ਚਲੋ ਗੁਰੂ ਪਿਆਰਿਓ। ਨਗਰ ਕੀਰਤਨ ਆਰੰਭ ਹੋਣਾ ਹੈ ਤੇ ਬੇਨਤੀ ਇਹ ਹੈ ਕਿ ਹਰ ਸਾਲ ਦੀ ਤਰ੍ਹਾਂ ਹੀ ਸਿੰਘ ਸਾਹਿਬ ਜੀ ਗੁਰੂ ਦਾ ਉਪਦੇਸ਼ ਦ੍ਰਿੜ ਕਰਾਉਂਦੇ ਨੇ ਤੇ ਪੰਜ ਪਿਆਰੇ ਤਖਤ ਸਾਹਿਬ ਤੋਂ ਮੱਥਾ ਟੇਕ ਕੇ ਫੇਰ ਉਹ ਸੀਸਗੰਜ ਸਾਹਿਬ ਜਾਣਗੇ, ਉਸ ਤੋਂ ਬਾਅਦ ਫਿਰ ਇੱਥੇ ਆ ਜਾਣ। ਕੋਲ ਦੀ ਮੈਕ ਲੈ ਚੱਲਿਆ ਕਿ ਸਿੰਘ ਸਾਹਿਬ ਨੂੰ ਬਹੁਤ ਹੀ ਸੰਗਤ ਜਿਹੜੀ ਹੈ, ਸਿੰਘ ਸਾਹਿਬ ਕਿੱਥੇ ਨੇ? ਬੋਲੇ ਸੋ ਨਿਹਾਲ। ਸਤਿਕਾਰਯੋਗ ਸਿੰਘ ਸਾਹਿਬ ਜੀ ਸਰਦਾਰ ਕੁਲਦੀਪ ਸਿੰਘ ਜੀ ਗੜਗੱਜ, ਉਹ ਹੁਣ ਘੱਟੋ ਘੱਟ 15-20 ਮਿੰਟ ਵਾਸਤੇ ਇੱਥੇ ਗੱਜਣਗੇ, ਉਸ ਪਿਤਾ ਨੂੰ ਯਾਦ ਕਰਨਗੇ, ਸਾਰੀ ਸੰਗਤ ਨੂੰ ਯਾਦ ਕਰਵਾਉਣਗੇ। ਸੋ ਸਾਰੇ ਹੀ ਜੈਕਾਰਾ ਛੱਡੋ ਤੇ ਧੱਕੇ ਨਾ ਮਾਰੋ। ਬੋਲੇ ਸੋ ਨਿਹਾਲ।
ਦੀਨ
ਪੂਰੇ ਦੁਨੀਆ ਦੇ ਲੋਕ ਇਹ ਖੋਜ ਕਰਨਗੇ ਕਿਹੜੇ ਸਾਹਿਬਜ਼ਾਦੇ ਉਹ ਸ਼ਹੀਦ ਹੋਏ ਨੇ, ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਸ਼ਹਾਦਤ ਸ਼ਬਦ ਚਾਹੀਦਾ ਔਰ ਇਹ ਕੌਮ ਦੀਆਂ ਭਾਵਨਾਵਾਂ, ਉਹ ਕੌਮ ਦੇ ਸ਼ਹੀਦ ਨੇ ਤੇ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ ਨੇ, ਪੁੱਤ ਨੇ। ਅੱਜ ਲੋੜ ਏ ਅਸੀਂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਸਿਜਦੇ ਕਰਦੇ ਹਾਂ, ਯਾਦ ਕਰਦੇ ਹਾਂ, ਗੁਰੂ ਨੂੰ ਸਮਰਪਿਤ ਹੋਈ। ਪਾਤਸ਼ਾਹ ਨੇ ਇਹਨਾਂ ਸ਼ਹਾਦਤਾਂ ਤੋਂ ਬਾਅਦ ਵੀ ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਜੈਕਾਰੇ ਲਾਏ ਅਤੇ ਰੱਬ ਦਾ ਧੰਨਵਾਦ ਕੀਤਾ। ਇਹ ਸ਼ਹਾਦਤਾਂ ਕੌਮ ਦੇ ਵਿੱਚ ਚੜ੍ਹਦੀ ਕਲਾ ਪੈਦਾ ਕਰਦੀ। ਜਦੋਂ ਬਾਦਸ਼ਾਹ ਨੇ ਕਿਲ੍ਹਾ ਛੱਡ ਦਿੱਤਾ, ਚਮਕੌਰ ਦਾ ਸਾਕਾ ਹੋ ਗਿਆ, ਸਰਹੰਦ ਦਾ ਸਾਕਾ ਹੋ ਗਿਆ, ਤੇ ਕਲਗੀਧਰ ਪਾਤਸ਼ਾਹ ਨੂੰ ਬਾਅਦ ਵਿੱਚ ਸਿੱਖਾਂ ਨੇ ਕਿਹਾ ਸੀ, ਤੇਰੀ ਕੱਚੀ ਚਮਕੌਰ ਦੀ ਗੜੀ ਮੂਹਰੇ ਕਿਲ੍ਹਾ ਦਿੱਲੀ ਦਾ ਅਸੀਂ ਝੁਕਾ ਦੇਵਾਂਗੇ।